ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਇਕਵੰਜਾ, ਆਓ ਸੁਣਦੇ ਹਾਂ। ਸੱਚ ਵਪਾਰ ਕਰੋ ਵਾਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁਰ ਨ ਆਵੈ ਜਾਹੇ। ਇਹ ਛੋਟਾ ਜਿਹਾ ਸ਼ਬਦ ਸਾਨੂੰ ਜੀਵਨ ਦਾ ਵੱਡਾ ਫਲਸਫਾ ਦੱਸ ਰਿਹਾ ਹੈ ਤੇ ਨਸੀਹਤ ਵੀ ਦੇ ਰਿਹਾ ਹੈ ਤੇ ਕਿਵੇਂ ਜ਼ਿੰਦਗੀ ਦਾ ਉਦੇਸ਼ ਪੂਰਾ ਕਰਨਾ ਹੈ। ਥੋੜ੍ਹੇ ਸ਼ਬਦਾਂ ਵਿੱਚ ਗੁਰੂ ਜੀ ਨੇ ਸਾਨੂੰ ਵੱਡਾ ਉਪਦੇਸ਼ ਦੇ ਦਿੱਤਾ ਹੈ। ਆਓ ਅੱਗੇ ਇਸ ਦੀ ਵਿਚਾਰ ਕਰਦੇ ਹਾਂ। ਇਹ ਤੁਕਾਂ ਸ੍ਰੀ ਸੁਖਮਨੀ ਸਾਹਿਬ ਗਉੜੀ ਮਹੱਲਾ ਪੰਜਵਾਂ ਵਿੱਚੋਂ ਹਨ। ਬੜੇ ਸੌਖੇ ਸ਼ਬਦਾਂ ਵਿੱਚ ਗੁਰੂ ਜੀ ਸਾਨੂੰ ਵੱਡਾ ਉਪਦੇਸ਼ ਦੇ ਰਹੇ ਹਨ। ਕਹਿੰਦੇ ਹਨ, ਸੱਚ ਵਪਾਰ ਕਰੋ ਵਪਾਰੀ, ਦਰਗਹਿ ਨਿਭੈ ਖੇਪ ਤੁਮਾਰੀ। ਭਾਵ ਹੇ ਮਨੁੱਖ, ਤੂੰ ਜ਼ਿੰਦਗੀ ਵਿੱਚ ਆਇਆ ਹੈ ਤੇ ਇੱਕ ਵਣਜਾਰੇ ਦੀ ਤਰ੍ਹਾਂ ਜ਼ਿੰਦਗੀ ਜਿਉਂਦਾ ਹੈ, ਕਾਰ ਵਿਹਾਰ ਕਰਦਾ ਹੈ ਤੇ ਲੋਕਾਂ ਨਾਲ ਲੈਣ ਦੇਣ, ਵਰਤਣ ਵਰਤਾਣ ਕਰਦਾ ਰਹਿੰਦਾ ਹੈ। ਇਸ ਵਿਵਹਾਰ ਦਾ ਆਧਾਰ ਸੱਚ ਨੂੰ ਬਣਾ ਲੈ। ਤੇਰੀ ਹਰ ਗੱਲ ਵਿੱਚ ਤੇ ਤੇਰੇ ਹਰ ਕੰਮ ਵਿੱਚ ਸੱਚਾਈ ਹੋਣੀ ਚਾਹੀਦੀ ਹੈ। ਸਾਰੇ ਕਰਮ ਜ਼ਿੰਦਗੀ ਦੇ ਸੱਚੇ ਤਰੀਕੇ ਨਾਲ, ਭਾਵ ਪਵਿੱਤਰਤਾ ਨਾਲ ਕਰਨੇ ਚਾਹੀਦੇ ਹਨ। ਤੇਰੇ ਬੋਲਾਂ ਦੀ ਸ਼ਬਦਾਵਲੀ ਵਿੱਚ ਪਿਆਰ, ਮਿਠਾਸ ਤੇ ਨਿਮਰਤਾ ਹੋਣੀ ਚਾਹੀਦੀ ਹੈ, ਸੱਚਾਈ ਦੇ ਨਾਲ ਨਾਲ। ਹਰ ਬੰਦੇ ਨਾਲ ਲੈਣ ਦੇਣ ਸੱਚਾ ਤੇ ਪਵਿੱਤਰ ਹੋਣਾ ਚਾਹੀਦਾ ਹੈ। ਜੋ ਤੂੰ ਜੀਵਨ ਵਣਜਾਰੇ ਦੀ ਤਰ੍ਹਾਂ ਬਤੀਤ ਕਰਨਾ ਹੁੰਦਾ ਹੈ ਤਾਂ ਉਸ ਵਿੱਚ ਸਭ ਸੱਚ ਦੀ ਵਰਤੋਂ ਕੀਤੀ ਜਾਵੇਗੀ ਤਾਂ ਤੇਰਾ ਦੁਨੀਆ 'ਤੇ ਆਉਣਾ ਪ੍ਰਵਾਨ ਹੋ ਜਾਵੇਗਾ। ਪ੍ਰਭੂ ਦੇ ਦਰ 'ਤੇ ਤੇਰੀ ਜੀਵਨ ਯਾਤਰਾ ਸਫਲ ਹੋ ਜਾਵੇਗੀ। ਭਾਵ ਤੂੰ ਜੀਵਨ ਜਿਊਣ ਆਇਆ ਹੈ, ਜੀਵਨ ਨੂੰ ਮਾਣਨ ਆਇਆ ਹੈ। ਇਹ ਤਾਂ ਹੀ ਸੰਭਵ ਹੈ ਜੇ ਤੂੰ ਸੱਚ ਦੇ ਆਧਾਰ 'ਤੇ ਜੀਵਨ ਜੀਵੇਂਗਾ ਤਾਂ ਤੈਨੂੰ ਜੀਵਨ ਦਾ ਪੂਰਾ ਆਨੰਦ ਆ ਜਾਵੇਗਾ।
ਇੱਕ ਹੋਰ ਤੁਕ ਵਿੱਚ ਗੁਰੂ ਜੀ ਇਸੇ ਤਰ੍ਹਾਂ ਦੀ ਮਾਨਸਿਕ ਅਵਸਥਾ ਬਾਰੇ ਗੱਲ ਕਰਦੇ ਹਨ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਅਸੀਂ ਜੀਵਨ ਵਿੱਚ ਨਿਰਬਾਹ ਕਰਨ ਲਈ ਕਮਾਈ ਕਰਨੀ ਹੈ, ਖਰਚ ਕਰਨਾ ਹੈ ਖਾਣ ਪੀਣ ਦੀਆਂ ਵਸਤੂਆਂ 'ਤੇ, ਜਿਊਣ ਵਾਸਤੇ, ਤੇ ਉਹਨਾਂ ਦਾ ਆਨੰਦ ਵੀ ਲੈਣਾ ਹੈ। ਅਸੀਂ ਹੋਰ ਆਪਣੇ ਰਿਸ਼ਤੇਦਾਰਾਂ ਵਿੱਚ, ਪਰਿਵਾਰਾਂ ਵਿੱਚ, ਮਿੱਤਰਾਂ ਵਿੱਚ ਰਲ ਮਿਲ ਕੇ ਜਿਊਣਾ ਹੈ। ਇਸ ਤਰ੍ਹਾਂ ਅਸੀਂ ਕਰਾਂਗੇ ਤਾਂ ਸਾਨੂੰ ਕੋਈ ਤੋਟ ਨਹੀਂ ਆਵੇਗੀ। ਰਲ ਮਿਲ ਕੇ ਜ਼ਿੰਦਗੀ ਦਾ ਅਨੁਭਵ ਲਵਾਂਗੇ, ਭਾਵ ਆਨੰਦ ਮਾਣਾਂਗੇ, ਜੇਕਰ ਆਧਾਰ ਸੱਚਾ ਹੋਵੇਗਾ ਤਾਂ। ਈਸ਼ਵਰ ਸੱਚ ਹੈ ਤੇ ਉਹ ਚਾਹੁੰਦਾ ਹੈ ਸਾਰੇ ਮੇਰੇ ਬੱਚੇ ਸਾਰੇ ਕੰਮ ਸੱਚੇ ਹੀ ਕਰਨ ਤਾਂ ਇਹਨਾਂ ਨੂੰ ਕੋਈ ਦੁੱਖ ਨਹੀਂ ਲੱਗੇਗਾ। ਇਹ ਸੁੱਖਾਂ ਭਰਿਆ ਜੀਵਨ, ਆਨੰਦਮਈ ਜੀਵਨ ਜਿਊਣਗੇ। ਫਿਰ ਅੱਗੋਂ ਸਮਝਾਉਂਦੇ ਹਨ, ਏਕਾ ਟੇਕ ਰਖੋ ਮਨ ਮਾਹੇ, ਨਾਨਕ ਬਹੁਰ ਨਾ ਆਵੈ ਜਾਹੇ। ਆਪਣੇ ਪ੍ਰਭੂ ਦੀ ਟੇਕ ਰੱਖੋ, ਆਸ ਰੱਖੋ, ਵਿਸ਼ਵਾਸ ਰੱਖੋ, ਜੋ ਸਾਰੀਆਂ ਦਾਤਾਂ ਦੇਣ ਵਾਲਾ ਹੈ। ਉਹ ਮੇਰਾ ਪਿਤਾ ਹੈ, ਮੇਰਾ ਮਾਤਾ ਹੈ, ਤਾਂ ਫਿਰ ਮੈਨੂੰ ਕੀ ਚਿੰਤਾ ਹੈ, ਕਿਉਂਕਿ ਉਹ ਮੇਰੀ ਜ਼ਿੰਦਗੀ ਦਾ ਆਧਾਰ ਹੈ। ਤਾਂ ਫਿਰ ਮੈਨੂੰ ਕੋਈ ਵੀ ਦੁੱਖ, ਚਿੰਤਾ, ਫਿਕਰ, ਝੋਰਾ ਨਹੀਂ ਹੋਵੇਗਾ। ਮੇਰੀ ਜ਼ਿੰਦਗੀ ਸੁਖਾਵੀਂ ਤੇ ਵਧੀਆ ਚੱਲੇਗੀ। ਮੈਂ ਲਗਾਤਾਰ ਜੀਵਨ ਦਾ ਆਨੰਦ ਮਾਣਦਾ ਰਹਾਂਗਾ ਤੇ ਮੈਨੂੰ ਕੋਈ ਕਦੀ ਖੁਸ਼ੀ, ਕਦੀ ਗਮ ਨਹੀਂ ਹੋਵੇਗਾ। ਸਦੀਵੀ ਕਾਲ ਲਈ ਮੈਂ ਆਨੰਦ ਵਿੱਚ ਰਹਾਂਗਾ। ਸਾਰੇ ਸ਼ਬਦ ਦਾ ਆਧਾਰ ਸੱਚੀ ਜ਼ਿੰਦਗੀ ਜਿਊਣ ਨਾਲ, ਪ੍ਰਭੂ 'ਤੇ ਵਿਸ਼ਵਾਸ ਰੱਖਣ ਨਾਲ ਕਿ ਉਹ ਮੇਰੇ ਨਾਲ ਹੈ, ਮੈਥੋਂ ਕਦੇ ਬੇਮੁਖ ਨਹੀਂ ਹੋਵੇਗਾ। ਉਹ ਮੇਰਾ ਦਾਤਾ ਹੈ, ਮੈਨੂੰ ਲੋੜ ਦੀ ਥੋੜ ਕਦੀ ਨਹੀਂ ਦੇਵੇਗਾ। ਮੈਂ ਇਸ ਤਰ੍ਹਾਂ ਵਿਸ਼ਵਾਸ ਰੱਖ ਕੇ ਤੁਰਾਂਗਾ ਤੇ ਪਰਿਵਾਰ ਨੂੰ ਨਾਲ ਤੋਰਾਂਗਾ ਤਾਂ ਸਾਰਾ ਪਰਿਵਾਰ ਵੀ ਸੁੱਖ ਆਨੰਦ ਵਿੱਚ ਰਹਾਂਗੇ। ਤੇ ਨਾ ਹੀ ਸਾਨੂੰ ਫਿਰ ਕੋਈ ਜੀਵਨ ਮਰਨ ਦਾ ਭਰਮ ਰਹੇਗਾ। ਸੱਚੀ ਜ਼ਿੰਦਗੀ ਵਿੱਚ ਹੀ ਆਨੰਦ ਹੈ, ਖੁਸ਼ੀ ਹੈ ਸਦੀਵੀ ਕਾਲ ਲਈ। ਸੱਚੀ ਜ਼ਿੰਦਗੀ ਵਿੱਚ ਹੀ ਅਸੀਂ ਉਸ ਪ੍ਰਭੂ ਨਾਲ ਜੁੜੇ ਰਹਾਂਗੇ ਤਾਂ ਉਸ ਦੀ ਆਸ ਨਾਲ ਹੀ ਸਾਡੇ ਕੋਲ ਫਿਰ ਆਨੰਦ ਹੀ ਆਨੰਦ ਹੋਵੇਗਾ।
ਗੁਰੂ ਜੀ ਸ਼ਬਦ ਵਿੱਚ ਸਾਨੂੰ ਪ੍ਰਭੂ ਨਾਲ ਜੁੜਨ ਲਈ ਉਪਦੇਸ਼ ਦੇ ਰਹੇ ਹਨ ਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਇਸ ਤੁਕ ਨੂੰ ਹਰ ਵਕਤ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਪ੍ਰਭੂ ਮੇਰਾ ਪਿਤਾ ਵੀ ਹੈ, ਮਾਤਾ ਵੀ ਹੈ, ਰਿਸ਼ਤੇਦਾਰ ਵੀ ਹੈ, ਭਰਾਤਾ ਵੀ ਹੈ, ਤਾਂ ਫਿਰ ਮੈਨੂੰ ਕਿਸ ਗੱਲ ਦਾ ਡਰ? ਤੂੰ ਮੇਰਾ ਹਰ ਜਗ੍ਹਾ ਰਖਵਾਲਾ ਵੀ ਹੈ। ਲੋੜ ਹੈ ਸਾਨੂੰ ਪ੍ਰਭੂ ਪ੍ਰੇਮ ਦੀ, ਤਾਂ ਕਿ ਸਦਾ ਆਨੰਦ ਵਿੱਚ ਰਹੀਏ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।